ਬਾਈ ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਜਰਾ ਠੀਕ ਠਾਕ ਹਾਂ। ਮੈਂ ਕਾਲੇ ਕੇ ਮੇਲੇ ਤੇ ਖੜਿਆ ਬਾਈ ਜੀ, ਠੀਕ ਹੈ ਜੀ। ਤੇ ਇੱਥੇ ਬੱਕਰੀਆਂ, ਭੇਡਾਂ ਸਾਰਾ ਕੁਝ ਆਉਂਦਾ ਹੈਗਾ। ਤੇ ਇੱਕ ਨਾ ਬਾਈ ਜੀ ਆਏ ਹੋਏ ਨੇ, ਬਾਈ ਜੀ ਦਾ ਕੰਮ ਜਿਹੜਾ ਮੇਨ ਕੰਮ ਆ ਬਾਈ ਜੀ, ਭੇਡਾਂ ਵੀ ਨੇ ਤੇ ਬੱਕਰੀਆਂ ਵੀ ਨੇ। ਗੱਲਬਾਤ ਕਰਦੇ ਆ ਬਾਈ ਜੀ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ ਬਾਈ। ਬਹੁਤ ਵਧੀਆ ਬਾਈ।
ਕੀ ਨਾਮ ਆ ਵੀਰੇ ਆਪਣਾ?
ਮੇਰਾ ਨਾਮ ਗੁਰਮੀਤ ਸਿੰਘ ਆ ਬਾਈ। ਡਾਕਟਰ ਡਾਕਟਰੀ ਕਰਦਾ ਮੈਂ ਨਾਲ।
ਗੁਰਮੀਤ ਸਿੰਘ, ਠੀਕ ਹੈ, ਠੀਕ ਹੈ। ਡਾਕਟਰੀ ਕਰਦੇ ਹੋ ਕਿਹੜੀ, ਬੰਦੇ ਵਾਲੀ ਕਿ ਜਾਂ ਫਿਰ ਪਸ਼ੂਆਂ ਵਾਲੇ?
ਹਾਂ, ਨਾਲ ਪਸ਼ੂ ਵਾਲੇ, ਪਸ਼ੂ ਵਾਲੇ ਜੀ।
ਪਸ਼ੂਆਂ ਵਾਲੀ ਡਾਕਟਰੀ ਕਰਦੇ ਹੋ ਨਾਲ, ਠੀਕ ਆ।
ਹਾਂ ਹਾਂਜੀ ਹਾਂਜੀ। ਤੇ
ਕਿੰਨਾ ਟਾਈਮ ਹੋ ਗਿਆ ਇਹ ਕੰਮ ਕਰਦੇ ਨੂੰ?
ਆਪਾਂ ਨੂੰ ਤਿੰਨ ਸਾਲ, ਸਾਢੇ ਤਿੰਨ ਸਾਲ ਹੋ ਗਏ ਮਨ।
ਠੀਕ ਆ।
ਹਾਂਜੀ।
ਇਹ ਨਾਲ ਨਾਲ ਕਿਵੇਂ ਛੇੜ ਲਿਆ ਡਾਕਟਰੀ ਨਾਲ, ਕਿਵੇਂ ਮਾਈਂਡ ਦੇ ਵਿੱਚ?
ਇਹ ਨਾ ਫਸਟ ਆਪਾਂ ਇੱਕ ਬੱਕਰੀ ਲਈ ਸੀਗੀ।
ਇੱਕ ਬੱਕਰੀ,
ਹਾਂ, ਤੇ ਮੇਰੇ ਕੋਲ ਡਾਕਟਰੀ ਦਾ ਕੰਮ ਕਰਕੇ ਮੈਨੂੰ ਐ ਸੀਗਾ ਆਪਾਂ ਦੁੱਧ ਦੀ ਲੋੜ ਪੈਂਦੀ ਸੀ ਘਰੇ, ਸੈੱਲ ਵਗੈਰਾ ਡਾਊਨ ਸੀ, ਬਿਮਾਰ ਸੀ ਮੰਮੀ।
ਠੀਕ ਆ। ਹੂੰ ਹੂੰ ਹੂੰ
ਤੇ ਉਦੋਂ ਬਾਅਦ ਜਿਉਂ ਚੱਲਿਆ ਕੰਮ ਇੱਕ ਬੱਕਰੀ ਤੋਂ, ਉਹ ਮੁੰਡਾ ਕਹਿੰਦਾ ਬੱਕਰੀ ਲੈ ਜਾ ਘਰੇ ਯਾਰ, ਉੱਥੋਂ ਬਾਅਦ ਸ਼ੌਂਕ ਪੈ ਗਿਆ ਹੋ ਗਿਆ।
ਠੀਕ ਆ। ਹਾਂ, ਅੱਜ ਕਿੰਨੀਆਂ ਨੇ ਟੋਟਲ ਬੱਕਰੀਆਂ ਭੇਡਾਂ ਮਿਲਾ ਕੇ?
ਆਪਣੇ ਡੇਢ ਕੁ ਸੌ ਨਗ ਹੈਗਾ।
ਡੇਢ ਸੌ ਨਗ, ਇੱਕ ਤੋਂ ਯਾਨੀ ਕਿ ਡੇਢ ਸੌ ਹੋ ਗਿਆ ਹੁਣ ਆਪਣੇ ਕੋਲੇ।
ਹਾਂਜੀ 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 ਹਾਂਜੀ
ਲੈ ਵੀ ਦੇਖ ਸਕਦੇ ਹੋ, ਡੇਢ ਸੌ ਨਗ ਹੋ ਗਿਆ, ਭੇਡਾਂ ਵੀ ਤੇ ਬੱਕਰੀਆਂ ਵੀ। ਭੇਡਾਂ ਕਿੰਨੀਆਂ ਨੇ, ਬੱਕਰੀਆਂ ਕਿੰਨੀਆਂ ਨੇ?
ਹਾਂਜੀ। ਭੇਡ ਆਪਣੇ ਸੌ ਦੇ ਕਰੀਬ ਹੈ, ਬੱਕਰੀਆਂ ਪੰਜਾਹ ਕੁ ਰਹੇ।
ਬੱਕਰੀਆਂ, ਠੀਕ ਆ।
ਹਾਂਜੀ।
ਭੇਡਾਂ ਇੰਨੀਆਂ ਕਾਹਤੋਂ ਰੱਖੀਆਂ ਨੇ ਬਈ, ਬੱਕਰੀਆਂ ਘੱਟ ਰੱਖੀਆਂ ਨੇ ਆਪਾਂ ਨੇ? ਗੱਲ ਕੀ ਹੈ, ਮੁਨਾਫਾ ਜ਼ਿਆਦਾ ਆ ਭੇਡ ਦੇ ਵਿੱਚ ਹੈ।
ਭੇਡ 'ਚ ਮੁਨਾਫਾ ਬਹੁਤ ਜ਼ਿਆਦਾ ਬਈ। ਹਾਂ ਹਾਂਜੀ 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 ਹਾਂ।
ਠੀਕ ਆ। ਕਿੰਨਾ ਫਰਕ ਹੈਗਾ ਬੱਕਰੀ ਤੇ ਭੇਡ ਦੇ ਵਿੱਚ ਜੇ ਆਪਾਂ ਦੇਖਿਆ ਜਾਵੇ?
ਇਹਦਾ ਰੱਖ ਰਖਾਅ ਦਾ ਬਹੁਤ ਫਰਕ ਆ ਬਈ।
ਠੀਕ ਆ।
ਮਨ ਭੇਡ ਸੂੰਦੀ ਹੈ, ਬੱਚਾ ਜਦੀ ਚੁੰਗਣ ਲੱਗਿਆ ਨਾਲ ਦੀ ਨਾਲ।
ਹੂੰ, ਜਦੀ ਨਾਲ ਦੀ ਨਾਲ, ਠੀਕ ਆ।
ਹਾਂ ਠੀਕ ਹੈ। ਤੇ ਬੱਚਾ ਇਹਦਾ ਬੱਕਰੀ ਦਾ ਫੜ ਕੇ ਜਗਾਉਣਾ ਪੈਂਦਾ, ਮਤਲਬ ਕਈ ਦਿਨ ਧਿਆਨ ਵੀ ਰੱਖਣਾ ਪੈਂਦਾ।
ਹੂੰ ਹੂੰ ਧਿਆਨ ਰੱਖਣਾ ਪੈਂਦਾ।
ਜਦੋਂ ਇਹ ਚੰਗਾ ਤਾਂ ਕਿਰਾਂ ਭੇਡ ਦਾ ਬੱਚਾ ਤੇ ਮੁੜ ਕੇ ਲੋੜ ਹੀ ਨਹੀਂ ਬਸ।
ਹਾਂ, ਉਹਦੀ ਐਕਟਿਵ ਆ ਨਾਲ ਦੀ ਨਾਲ। ਠੀਕ ਆ ਜੀ।
ਹਾਂ,
ਖੁਰਾਕ ਦਾ ਕਿੰਨਾ ਫਰਕ ਹੈਗਾ?
ਖੁਰਾਕ ਦਾ ਥੋੜ੍ਹਾ ਬੱਕਰੀ ਦਾ ਜ਼ਿਆਦਾ, ਮਤਲਬ ਕਾੜੇ ਕੂੜੇ ਦਾ ਹੋਰ ਸਿਸਟਮ ਰੱਖਣਾ ਪੈਂਦਾ ਨਾਲ।
ਹੂੰ, ਹਾਂ, ਕੋਈ ਗਾੜਾ ਨਹੀਂ, ਦੇਸੀ ਵਾ ਜਮਾਂ ਹੈਂ।
ਇਹਨੂੰ ਕੋਈ ਕਾੜਾ ਨਹੀਂ, ਕੁਛ ਨਹੀਂ। ਹਾਂ, ਕੋਈ ਦਿੱਕਤ, ਹਾਂ ਕੋਈ ਦਿੱਕਤ ਨਹੀਂ।
ਕਿਹੜੀ ਬਰੀਡ ਰੱਖੀ ਹੋਈ ਜ਼ਿਆਦੇ ਦਿਖਾਓ ਬਈ ਨਾ।
ਆਪਾਂ ਜੀ ਇੱਕ ਤਾਂ ਜਮਨਾਪੁਰੀ ਰੱਖੀ ਹੋਈ ਹੈ ਜੀ।
ਜਮਨਾਪਰੀ, ਦੂਜੀ ਕਜਲੀ ਆਉਣ ਲੱਗਦਾ ਨਾ।
ਹਾਂਜੀ ਹਾਂਜੀ ਹਾਂਜੀ। ਹਾਂ, ਨਾਲ ਕਜਲੀ ਹੈ ਜੀ।
ਫਰਕ ਕੀ ਹੁੰਦਾ, ਕਿਵੇਂ ਆਪਾਂ ਇਹਦਾ ਬਿਨਾਂ ਪਤਾ ਕਰੀਏ ਵੀ ਕਿਹੜੀ ਕਜਲੀ ਹੈਗੀ, ਕਿਹੜੀ ਜਮਨਾਪਰੀ ਹੈਗੀ, ਕਿਵੇਂ ਜੀ?
ਇਹ ਜਮਨਾਪੁਰੀ ਜੀ ਮੰਨ ਇਹ ਗੁਲਾਬੀ ਉਹ ਚ ਆ ਜਾਂਦਾ ਜੀ, ਚਬੜੀ ਚ।
ਹਾਂ, ਗੁਲਾਬੀ ਚਮੜੀ ਜਮਨਾਪੁਰੀ, ਠੀਕ ਆ।
ਹਾਂਜੀ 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 ਹਾਂਜੀ। ਇਹ ਜੇ ਆਪਾਂ ਨਮਾ ਦਈਏ ਮੰਨ ਇਹਨੂੰ, ਇਹ ਵਿੱਚੋਂ ਐ ਗੁਲਾਬੀ ਗੁਲਾਬੀ ਚਮਕਣਗੇ।
ਕਜਲੀ ਕਿਹੜੀ ਇਹਨਾਂ ਵਿੱਚੋਂ? ਹਾਂ, ਠੀਕ ਆ,
ਹਾਂਜੀ ਹਾਂ।
ਠੀਕ ਹੈ ਜੀ। ਕਜਲੀ ਕਿਹੜੀ ਹੈ ਹੁਣ ਇਹਦੇ ਵਿੱਚ ਹੋਰ?
ਇਹ ਕਜਲੀ, ਹਾਂ ਇਹ ਕਜਲੀਆਂ ਚ ਆ ਗਈ ਜੀ।
ਆ ਆ ਕਿਹੜੀ ਹੈਗੀ? ਇਹ ਕਜਲੀ ਆ ਗਈ ਹੈ। ਲੈ ਵੀ ਆਹ ਕੀ ਜਮਨਾਪੁਰੀ ਤੇ ਆਹ ਕੀ ਕਜਲੀ, ਦੇਖ ਸਕਦੇ ਹੋ ਨਾ, ਇਹ ਕਜਲੀ ਆ ਗਈ, ਕਾਲੀ ਕਜਲੀ ਇਹ ਆ ਗਈ ਹੈ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ ਹਾਂ। ਕਾਲੀ ਕਜਲੀ ਜੀ ਵੱਜਦੇ ਨੇ, ਜਿਵੇਂ ਆਹ ਕਾਲੀ ਕਜਲੀ। ਹਾਂ ਹਾਂ, ਕਾਲੇ ਚ ਆ ਗਏ।
ਵਧੀਆ ਕਿਹੜੀ ਹੁੰਦੀ ਆ ਜੇ ਆਪਾਂ ਦੇਖਿਆ ਜਾਵੇ, ਜਮਨਾਪੁਰੀ ਇੱਕ ਕਜਲੀ? ਮਹਿੰਗੀ ਕਿਹੜੀ ਹੁੰਦੀ ਇਹਦੇ ਵਿੱਚੋਂ?
ਇੱਕ ਆਹ ਕਾਲੀ ਕਜਲੀ ਆ ਗਈ ਜੀ।
ਮਹਿੰਗੀ ਕਿਹੜੀ ਹੁੰਦੀ ਆ ਨਾ ਜੋ?
ਮਹਿੰਗੀ ਜਮਨਾਪੁਰੀ ਜ਼ਿਆਦੇ, ਪਰ ਦੋਨੇ ਆਪਣੇ ਆਪਣੀ ਜਗ੍ਹਾ ਤੇ ਨੇ।
ਮਹਿੰਗੀ ਜਮਨਾਪੁਰੀ ਹੁੰਦੀ ਆ, ਉਹ ਨਹੀਂ ਆਪਣੀ ਆਪਣੀ ਜਗ੍ਹਾ ਤੇ।
ਹਾਂਜੀ ਹਾਂਜੀ।
ਠੀਕ ਆ। ਫਰਕ ਕੀ ਹੈ?
ਭੇਡ ਦਾ ਸਿਸਟਮ ਇਹ ਆਂਦੀ, ਇਹ ਆਪਣੀ ਪੰਜਾਬ ਚ ਆ ਗਈ ਲਾ ਲਾ, ਇਹ ਥੋੜੀ ਜੀ ਯੂਪੀ ਸਾਈਡ ਹਾਂ ਚੱਲਦੀ ਆ।
ਪੰਜਾਬ ਯੂਪੀ ਸਾਈਡ ਦੀ ਆ ਗਈ।
ਉਹ ਉਸ ਤੋਂ ਬਾਅਦ ਵੀ ਉਧਰੋਂ ਲਿਆਉਂਦੇ ਕਰਦੇ ਆ ਲੋਕ, ਤਾਂ ਇਹ ਮਹਿੰਗੀ ਥੋੜੀ।
ਹੂੰ, ਤਾਂ ਕਰਕੇ ਮਹਿੰਗੀ ਆ ਗਈ।
ਹਾਂਜੀ, ਇੱਕ ਇਹ ਵੇਟ ਜ਼ਿਆਦਾ ਕਰਦੇ ਨੇ।
ਕੰਮ ਤਾਂ ਵੇਟ ਜ਼ਿਆਦਾ ਕਰਦੀ ਆ।
ਹਾਂ ਇਹ ਹਾਂ ਭੇਡੂ ਹੈ ਜੀ ਆਪਣਾ, ਇਹ ਬਰੀਡਰ ਆਪਣਾ।
ਹੁਣ ਇਹ ਹੈ ਕੀ ਹੈ? ਇਹ ਭੇਡੂ ਆ ਇਹ? ਕਿੰਨੇ ਦੰਦ ਆ ਇਹ? ਕਿੰਨੇ ਦੰਦ ਆ ਇਹ?
ਇਹ ਛੇ ਦੰਦ ਹੈ ਜੀ।
ਛੇ ਦੰਦ ਆ।
ਹਾਂਜੀ।
ਵੇਟ ਕਿੰਨਾ ਹੋਊਗਾ?
ਵੇਟ ਤਾਂ ਹੋ ਜੀ ਕੁਆਂਟਲ ਦੇ ਲਵੇ ਲੱਕੜ ਫਿਰੂਗਾ।
ਕੁਆਂਟਲ ਦੇ ਲਵੇ ਲੈ ਵੀ ਦੇਖ ਸਕਦੇ ਹੋਗੇ, ਠੀਕ ਹੈ ਜੀ।
ਹਾਂਜੀ ਹਾਂ ਹਾਂਜੀ।
ਕੋਈ ਦਵਾਈ ਬੂਟੀ ਦਾ ਕਿਵੇਂ ਇਹਨਾਂ ਦਾ ਕੀ ਹੈਗਾ ਹਿਸਾਬ ਕਿਤਾਬ?
ਬਸ ਨੋਰਮਲ ਦਵਾਈ ਆਪਾਂ ਜਿਵੇਂ ਆਮ ਦਿੰਦੇ ਹਾਂ, ਜੈਕਲੋਜ ਇੱਕ ਤਾਂ ਦਵਾਈ ਦਿੰਦੇ ਆਪਾਂ, ਅਤੇ ਜਿਹੜੀ ਬੱਕਰੀ ਨੂੰ ਮਤਲਬ ਪੈਂਦੀ ਆ ਉਹੀ ਦਵਾਈ, ਸੇਮ ਦਵਾਈ।
ਠੀਕ ਆ, ਠੀਕ ਆ। ਲੋੜ ਕਿੰਨੀ ਕੁ ਪੈਂਦੀ ਆ? ਓਏ ਠੀਕ ਆ। ਲੋੜ ਕਿੰਨੀ ਕੁ ਪੈਂਦੀ ਆ ਬੱਕਰੀ ਦੇ ਮੁਕਾਬਲੇ ਇਹਨੂੰ ਦਵਾਈ ਦੀ?
ਲੋੜ ਸੇਮ ਹੀ ਪੈਂਦੀ ਆ ਉਹ ਤਾਂ, ਜਿਵੇਂ ਉਹਦੇ ਵੈਕਸੀਨ ਵਗੈਰਾ ਹੁੰਦੀ ਹੈ ਉਹ ਹੀ ਪੈਂਦੀ।
ਹਾਂ ਹਾਂ ਠੀਕ, ਉਹ ਵੀ ਪੈਂਦੀ ਆ, ਉਹ ਤਾਂ ਕਰਨੀ ਪੈਂਦੀ ਆ।
ਹਾਂਜੀ ਹਾਂਜੀ, ਕਰਨੀ ਪੈਂਦੀ ਹੈ।
ਠੀਕ ਆ ਬਾਈ, ਦੇਖ ਸਕਦੇ।
ਉਹ ਕਰਾਂਗੇ ਤਾਂ ਬੈਟਰ ਆ ਚੀਜ਼ ਆ, ਉਹ ਜ਼ਿਆਦਾ ਜ਼ਰੂਰਤ ਨਹੀਂ, ਪਰ ਕਰੇ ਜਾਂ ਵਧੀਆ ਗੱਲ ਹੈ।
ਠੀਕ ਆ, ਜ਼ਿਆਦਾ ਜ਼ਰੂਰਤ ਨਹੀਂ, ਕਰੇ ਤਾਂ ਵਧੀਆ। ਆ ਜਾਓ ਫਿਰ ਆਪਾਂ ਬਿਨਾਂ ਦਿਖਾਈਏ ਕੀ ਕੀ ਦਿਖਾਓਗੇ ਹੁਣ ਸਾਨੂੰ।
ਹਾਂਜੀ ਹਾਂਜੀ ਹਾਂਜੀ। ਆਪਾਂ ਤੁਹਾਨੂੰ ਭੇਡਾਂ ਜਮਨਾਪੁਰੀ ਸਟਾਰਟ ਕਰ ਲੈਂਦੇ ਹਾਂ ਪਹਿਲਾਂ।
ਜਾਮਨਪੁਰ ਸਟਾਰਟ ਕਰ ਲੈਂਦੇ ਨਾ।
ਹਾਂ, ਆ ਫੜੀ ਭੇਡ, ਆ ਲੈ ਲਈ ਫੜ, ਆ ਲੈ ਲਈ, ਫੜ ਲੈ ਇੱਧਰ ਦੀ ਆਪ।
ਆਇਆ ਬੱਬੂ, ਇਧਰ ਪਾਸੇ ਆਇਆ, ਫੜੋ ਬਾਈ ਨਾ। ਲੈ ਵੀ ਆ ਤਾਂ ਆ ਗਿਆ ਇਹਨਾਂ ਦਾ ਭੇਡੂ ਹਨਾ। ਇੱਥੇ ਫੜ ਲੈ, ਇੱਥੇ
ਹਾਂਜੀ ਹਾਂਜੀ।
ਬਸ ਬਸ
ਇਹ ਹੈ ਨਾ ਭੇਡਾਂ ਫੜਦੇ ਨਹੀਂ ਆਪਾਂ ਨਾ, ਛੱਡ ਦੇ ਛੱਡ।
ਬਸ ਬਸ, ਛੱਡ ਦੇ ਛੱਡ ਛੱਡ ਦੇ ਛੱਡ ਦੇ, ਛੱਡ ਦੇ, ਪਿਆਰ ਨਾਲ ਰਹਿਣ ਦੇ, ਬਸ ਚਰ ਲੈ, ਖਾ ਖਾ ਲੈਣ ਦੇ, ਬਸ ਛੱਡ ਦੇ ਛੱਡ ਦੇ।
ਹਾਂ ਹਾਂ ਹਾਂ, ਬਸ ਬਸ। ਹਾਂਜੀ ਹਾਂਜੀ।
ਕਿੰਨੇ ਦੰਦ ਆ ਇਹ?
ਇਹ ਖੀਰੀਆਂ 'ਚ ਆ ਗਈ ਜੀ।
ਖੀਰੀਆਂ ਚ ਆ ਗਈ, ਖੀਰੀ ਆ ਜੇ।
ਹਾਂਜੀ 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 ਹਾਂਜੀ, ਖੀਰੀ ਆ ਜੀ।
ਲੈ ਵੀ ਖੀਰੀ ਆ ਗਈ, ਦੇਖ ਸਕਦੇ ਕਿੰਨੇ ਟਾਈਮ 'ਚ ਤਿਆਰ ਹੋ ਜਾਂਦੇ ਬੱਚੇ ਤੋਂ ਲੈ ਕੇ
ਹਾਂਜੀ, ਇਹ ਸਾਲ ਦੇ ਵਿੱਚ ਤਿਆਰ ਹੋਏ ਨੇ ਜਮਾਂ।
ਸਿਆਲ ਦੇ ਵਿੱਚ। ਲੈ ਵੀ ਸਾਲ ਦੇ ਵਿੱਚ ਚੰਗੀ ਤਰ੍ਹਾਂ ਤਿਆਰ ਹੋ ਜਾਂਦੀ ਹੈ, ਦੇਖ ਸਕਦੇ ਹੋ ਬਈ।
ਹਾਂਜੀ ਹਾਂ
ਜੇ ਆਪਾਂ ਬੱਕਰੀ ਮੰਨੀਏ ਤਾਂ ਲਗਭਗ ਡੇਢ ਸਾਲ ਲੱਗ ਜਾਂਦਾ ਉਹਨਾਂ ਦਾ।
ਹਾਂਜੀ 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 ਹਾਂਜੀ
ਡੇਢ ਸਾਲ ਦੇ ਮਤਲਬ ਤਾਂ ਦੋ ਵਾਰ ਸੂਪੂਗੀ।
ਹਾਂਜੀ ਹਾਂ।
ਲੈ ਵੀ ਇਹ ਕਜਲੀ ਆ ਗਈ, ਲੈ ਪੂਰੀ ਹੈ ਭਾਈ, ਦੇਖ ਸਕਦੇ ਸੋਨੀ।
ਇਹ ਕਜੀਆਂ ਚ ਪੂਰੀ ਭੇਡ ਹੈ ਇਹ ਪੂਰੀ। ਇਹਦਾ ਨਾਮ ਵੀ ਰੱਖਿਆ ਸੋਨੀ ਅਸੀਂ।
ਲੈ ਵੀ ਦੇਖ ਸਕਦੇ।
ਹਾਂਜੀ ਹਾਂ।
ਬੱਚੇ ਕਿੰਨੇ ਆਉਂਦੇ ਨੇ ਬਾਈ ਇਹਦੇ?
ਇਹ ਦੋ ਜੀ।
ਦੋ ਬੱਚੇ।
ਹਾਂ
ਦੁੱਧ ਤਾਂ ਬੱਚਿਆਂ ਵਾਸਤੇ ਹੁੰਦਾ ਇਕੱਲਾ ਦਾ ਨਾ।
ਹਾਂ, ਬੱਚਿਆਂ ਵਾਸਤੇ ਜੀ।
ਲੈ ਵੀ ਦੁੱਧ ਇਕੱਲਾ ਬੱਚਿਆਂ ਵਾਸਤੇ ਹੁੰਦਾ ਬਾਈ, ਦੇਖ ਸਕਦੇ ਹੋ।
ਹਾਂ,
ਇਹ ਰੇਟ ਕਿੰਨਾ ਕੁ ਹੁੰਦਾ ਬੱਚੇ ਦਾ ਡਾਕਟਰ?
ਬੱਚੇ ਦੇ ਜਮਨਾਪੁਰੀ ਦਾ ਵੱਧ ਹੁੰਦਾ ਜੀ ਅਤੇ ਕਜਲੀ ਦਾ ਥੋੜ੍ਹਾ ਘੱਟ ਹੁੰਦਾ।
ਹਾਂ, ਜਮਨਾਪੁਰੀ ਦਾ ਵੱਧ ਹੁੰਦਾ ਹੈ।
ਹਾਂਜੀ ਹਾਂਜੀ ਹਾਂ।
ਕਿੱਥੋਂ ਜੇ ਸਟਾਰਟਿੰਗ ਹੋ ਜਾਂਦੀ ਹੈ ਬੱਚੇ ਦੀ ਇਹਦੀ?
ਬੱਚੇ ਦੀ ਸਟਾਰਟਿੰਗ ਜੀ, ਜਿਵੇਂ ਅਸੀਂ ਜਮਨਾਪੁਰੀ ਦੇ ਬੱਚੇ ਵੇਚੇ ਨੇ, ਪੰਦਰਾਂ ਹਜ਼ਾਰ ਤੋਂ ਸਟਾਰਟ ਹੋ ਜਾਂਦਾ।
ਹੂੰ, ਪੰਦਰਾਂ ਹਜ਼ਾਰ ਤੋਂ ਸਟਾਰਟ ਹੈ।
ਹਾਂ,
ਜਾਮਨਾਪੁਰ ਆਪਣੀ ਉਹ ਦੂਜੀ ਕਜਲੀ,
ਕਜਲੀ ਦਾ ਹੋ ਜਾਂਦਾ ਗਾ, ਉਹਦਾ ਬੱਚੇ ਦੇ ਅਕੋਰਡਿੰਗ ਆ।
ਹਾਂ,
ਜਿਵੇਂ ਚੰਗੀ ਲੈ ਲਈ ਅਸੀਂ ਸੱਤ ਅੱਠ ਹਜ਼ਾਰ, ਦਸ ਹਜ਼ਾਰ ਦੀ ਰੇਂਜ 'ਚ ਵੀ ਵੇਚੀ ਹੈ।
ਸੱਤ ਅੱਠ ਹਜ਼ਾਰ ਦੀ ਰੇਂਜ ਦੇ ਵਿੱਚ, ਪੰਜ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੀ ਹੈ ਨਾ।
ਹਾਂ, ਉਹ ਪੰਜ ਹਜ਼ਾਰ ਤੋਂ ਸਟਾਰਟ ਆ ਮੈਂ। ਹਾਂਜੀ ਹਾਂ ਹਾਂਜੀ।
ਠੀਕ ਹੈ ਜੀ, ਇਹ ਵੀ ਦੇਖ ਸਕਦੇ ਹੋਗੇ। ਦਿਖਾਓ ਸਾਨੂੰ ਭੇਡਾਂ, ਦਿਖਾਓ ਸਾਨੂੰ ਨਾ।
ਹੋਰ
ਹੋਰ ਫੜੋ ਕੋਈ।
ਫੜੀਓ ਬੱਬੂ, ਫੜ ਲਿਆ ਤੂੰ, ਤੂੰ ਫੜ।
ਇੱਕ ਇਹ ਡਰਦੀਆਂ ਵਾਲਾ ਹੁੰਦੀਆਂ ਨੇ ਯਾਰ, ਗੱਲ ਕੀ ਆ?
ਇਹ ਨਾ ਇਹ ਚੱਕਰ ਕੀ ਹੈ ਨਾ,
ਹੂੰ, ਨਿਗਾਹ ਮਾਰ ਇੱਧਰ।
ਮੰਨ ਕੇ ਚੱਲ
ਹੂੰ
ਭੇਡ ਦਾ ਸਿਸਟਮ ਇਹ ਹੁੰਦਾ, ਇਹ ਬੰਦੇ ਨੂੰ ਘੱਟ ਕੋਲੇ ਜਾਣ ਦਿੰਦੀਆਂ ਨੇ।
ਹੂੰ ਠੀਕ ਆ।
ਹਾਂ, ਕਿਉਂਕਿ ਆਪਾਂ ਜਿਹੜੇ ਬੱਕਰੀਆਂ 'ਚ ਹੁੰਦਾ ਗਾ, ਮਤਲਬ ਚੋਦੇ ਰਹਿੰਦੇ ਆ, ਉਹ ਥੋੜ੍ਹਾ ਜਿਹਾ ਕੋਲੇ ਲੱਗ ਲਗਾਵ ਰਹਿੰਦੇ।
ਹੂੰ ਹਾਂ, ਸਹੀ ਗੱਲ, ਆਪਣਾਪਣ ਜਿਹਾ ਹੋ ਜਾਂਦਾ, ਲਗਾਓ ਜਿਹਾ ਹੋ ਜਾਂਦਾ ਨਾ।
ਹਾਂ ਹਾਂ, ਅਤੇ ਇਹਨਾਂ 'ਚ ਥੋੜ੍ਹਾ ਜਿਹਾ ਐਂ ਵੀ ਤਾਂ।
ਸਹੀ ਗੱਲ ਆ ਬਈ, ਦੇ ਜ਼ਿਆਦਾ ਇਹ ਤਾਂ ਆਪਾਂ ਚੋਂਦੀ ਨਹੀਂ ਹੁੰਦੇ ਤਾਂ ਆਪਾਂ ਨੂੰ ਤਾਂ ਹਨਾ।
ਹਾਂਜੀ ਹਾਂਜੀ ਹਾਂਜੀ, ਉਸ ਕਰਕੇ।
ਬੱਚੇ ਨੂੰ ਤਾਂ ਨਹੀਂ ਕੁਛ ਕਹਿੰਦੀ ਹੈਗੀ ਐਵੇਂ?
ਨਹੀਂ ਨਹੀਂ, ਕੁਛ ਨਹੀਂ ਕਹਿੰਦੇ।
ਠੀਕ ਆ।
ਹਾਂਜੀ,
ਆ ਬੱਚਾ ਦਿਖਾਈਏ ਆਪਾਂ। ਲੈ ਵੀ ਬੱਚਾ ਦਿਖਾਉਣਾ ਤੁਹਾਨੂੰ, ਦੇਖ ਸਕਦੇ ਹੋ।
ਇਹ ਕਜਲੀ ਦਾ ਬੱਚਾ ਹੈਗਾ ਜੀ।
ਕਜਲੀ ਵਾਲਾ ਦਿਖਾ ਦਿਓ ਬਾਈ, ਦੇਖ ਸਕਦੇ ਬੱਚਾ।
ਹਾਂਜੀ ਹਾਂ
ਇਹ ਕਿੰਨੇ ਟਾਈਮ ਦਾ ਬੱਚਾ ਬਾਈ? ਐਂ ਦਿਖਾ ਦਿਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਇਹ ਬੱਚਾ ਜੀ ਡੇਢ ਕੁ ਮਹੀਨੇ ਦਾ ਬੱਚਾ ਜੀ।
ਲੈ ਵੀ ਡੇਢ ਕੁ ਮਹੀਨੇ ਦਾ ਬੱਚਾ ਹੈਗਾ ਨਾ, ਦੇਖ ਸਕਦੇ ਹੋ।
ਹਾਂਜੀ ਹਾਂਜੀ ਹਾਂ
ਪੂਰਾ ਹੈਵੀ ਹੋਇਆ ਪਿਆ ਨਾ ਪੂਰਾ।
ਹਾਂ, ਪੂਰਾ ਹੈ ਵੀ। ਹਾਂਜੀ ਹਾਂ,
weight ਕਿੰਨਾ ਹੋਇਆ ਇਸ ਟਾਈਮ ਇਹਦਾ ਬੱਚੇ ਦਾ?
ਇਹ ਦਸ ਕਿਲੋ ਦੇ ਹੋਊ ਜੀ ਗੇੜ ਫੇੜ ਮਿਲਦਾ, ਦਸ ਤੋਂ ਬਾਰਾਂ ਲਾ ਲਓ।
ਠੀਕ ਆ। ਜਿਵੇਂ ਆਪਣੇ ਕੋਲੇ ਡੇਢ ਸੌ ਨਾਗਾ ਟੋਟਲ, ਸਾਂਭਦੇ ਕਿਵੇਂ ਆਪਾਂ ਇਹਨੂੰ?
ਹਾਂਜੀ ਹਾਂਜੀ। ਸ਼ਾਮ ਦੇ ਆਪਾਂ ਜੀ ਬਾਈ ਰੱਖੇ ਹੋਏ ਨੇ, ਇੱਕ ਤਾਂ ਆਹ ਭਰਾ ਮੇਰਾ, ਇੱਕ ਇੱਧਰ ਆ ਭਰਾ।
ਅੱਛਾ, ਇੱਕ ਇੱਕ ਇਹ ਭਰਾ ਹੈ, ਠੀਕ ਆ, ਦੋਨੇ ਸਾਂਭਦੇ ਨੇ।
ਹਾਂਜੀ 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 ਹਾਂ, ਦੋਨੇ ਸਾਂਭਦੇ ਨੇ।
ਆਪਾਂ ਫਿਰ ਆਪਣਾ ਕੰਮ ਕੀ ਹੈਗਾ?
ਮੈਂ ਡਾਕਟਰੀ ਕਰਦਾ ਜੀ ਬਸ।
ਆਪਾਂ ਤਾਂ ਠੀਕ ਆ, ਡਾਕਟਰੀ ਕਰ ਦੋਗੇ, ਠੀਕ ਆ।
ਹਾਂ ਹਾਂ ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂਜੀ।
ਦੋਵੇਂ ਭਾਈ ਸਾਂਭ ਰਹੇ ਨੇ, ਠੀਕ ਆ। ਚਾਰ ਦਿਓ ਕਿ ਕਿਵੇਂ? ਕੀ ਕੀ ਬਾਹਰ ਹੀ ਲੈ ਕੇ ਚਾਰ ਦਿਓ ਹੈਂ ਬਾਈ।
ਚਾਰ ਦੇ ਜੀ ਬਾਹਰੇ ਲੈ ਕੇ ਆਨੇ।
ਦੇਖ ਸਕਦੇ ਹੋ। ਬੱਕਰੀਆਂ ਦਿਖਾਈਏ ਆਪਾਂ ਪੰਜ ਚਾਰ?
ਹਾਂ, ਬੱਕਰੀ ਨੇ।
ਲੈ ਵੀ ਆ ਜਾਓ, ਹੁਣ ਤੁਹਾਨੂੰ ਆਪਾਂ ਬੱਕਰੀਆਂ ਦਿਖਾਉਣਗੇ। ਭੇਡਾਂ ਵੀ ਰੱਖਦੇ ਨੇ ਤੇ ਬਾਈ ਬੱਕਰੀਆਂ ਵੀ ਰੱਖਦੇ ਨੇ ਨਾ, ਰੱਖਣੀ ਪੈਂਦੀ ਆ ਸਾਰੀ ਬਰੀਡ ਹਨਾ।
ਹਾਂਜੀ ਹਾਂਜੀ ਹਾਂਜੀ।
ਬੱਕਰੀਆਂ ਵੀ ਬਾਈ ਕੋਈ ਆਮ ਨਹੀਂ ਹੈਗਾ, ਚੰਗੀ ਬਰੀਡ ਰੱਖੀ ਹੋਈ ਆ ਵੀਰਾਂ ਨੇ, ਦੇਖ ਸਕਦੇ ਹੋ ਨਾ। ਨੌਲੇਜ ਬਾਈ ਜੀ ਨੂੰ ਪੂਰੀ ਹੈਗੀ ਕਿਉਂਕਿ ਡਾਕਟਰੀ ਲਾਈਨ ਦੇ ਨਾਲ ਤਾਲੁਕ ਰੱਖਦੇ ਨੇ। ਦੱਸੋ ਬਾਈ ਜੀ ਇਹਦੇ ਬਾਰੇ।
ਇਹ ਜੀ ਦੂਜਾ ਸੂਆ ਇਹਦਾ ਜੀ।
ਦੂਜਾ ਸੂਆ ਸੂਆ ਨਾ, ਦੰਦ ਕਿਵੇਂ ਹੈਗੀ?
ਹਾਂਜੀ। ਇਹ ਛੇ ਹੋਊ ਜੀ, ਛੇ ਦੰਦ।
ਇਹ ਵੀ ਛੇ ਦੰਦ ਆ, ਦੂਜਾ ਸੂਆ ਗਈ। ਹਾਈਟ ਹੂਟ ਦੇਖ ਸਕਦੇ ਹੋ, ਲਗਭਗ ਸਾਢੇ ਸੱਤੀ ਸੈਂਤੀ ਹਾਈਟ ਆ ਗਈ। ਨੱਕ ਨੁੱਕ ਦਿਖਾ ਦੇ ਬੱਬੂ ਸਮਾਰ ਕੇ। ਇਹ ਵੇਚਣੀ ਆ ਬਈ?
ਨਹੀਂ, ਆਪਾਂ ਰੱਖਣ ਵਾਸਤੇ ਹੀ ਰੱਖੀ ਹੈ।
ਰੱਖਣ ਵਾਸਤੇ ਨੇ, ਵੇਚਦੇ ਵੀ ਨਹੀਂ ਹੈਗੇ।
ਹਾਂ, ਨਹੀਂ ਨਹੀਂ, ਵੇਚਦੇ ਆਪਾਂ ਮੁਨਾਫਾ ਜਿਵੇਂ ਆਪਾਂ ਲੇਲੀ ਰੱਖ ਲੈਂਦੇ ਹਾਂ ਅਤੇ ਇੱਧਰੋਂ ਮੰਨ ਕੇ ਚੱਲ ਲੇਲਾ ਵੇਚ ਦਿੰਦੇ ਹਾਂ, ਬੱਕਰੀਆਂ 'ਚ ਬੱਚਾ ਬੱਕਰਾ ਵੇਚ ਦਿੰਦੇ ਹਾਂ।
ਵੇਚਦੇ ਕੀ ਹੁੰਦੇ ਆ ਬਈ ਫਿਰ ਆਪੇ ਚੋਂ ਮੁਨਾਫਾ ਕਿਵੇਂ ਹੁੰਦਾ ਇਹਦੇ ਵਿੱਚੋਂ? ਹਾਂ ਹਾਂ, ਬੱਚਾ ਵੇਚਦੇ ਨੇ, ਠੀਕ ਆ ਠੀਕ ਆ।
ਹਾਂ, ਪੱਠ ਰੱਖ ਲੈਂਦੇ ਆਪਾਂ।
ਬੱਕਰੀ ਕਦੋਂ ਵੇਚਦੇ ਹੋ ਫਿਰ?
ਬੱਕਰੀ ਜਦੋਂ ਮਤਲਬ ਪੂਰੇ ਦੰਦ ਜਿਵੇਂ ਕਈ ਸੂਏ ਲੈ ਲਏ ਜਾਂ ਉਹਦੇ ਬੱਚੇ ਕਈ ਆ ਗਏ ਆਪਣੇ ਕੋਲ, ਉਦੋਂ ਬਾਅਦ ਆਪਾਂ ਦਿੰਦੇ ਸੇਲ ਕਰਦੇ।
ਹੂੰ ਹੂੰ ਠੀਕ ਆ। ਹੁਣ ਜਿਵੇਂ ਆਪਾਂ ਦੇ ਵੀ ਦੇਵਾਂਗੇ, ਠੀਕ ਆ ਜੀ।
ਐਂ ਤਾਂ ਜੇ ਕੋਈ ਆਪਾਂ ਨੂੰ ਕਹੇ ਆਪਾਂ ਦੇ ਵੀ ਦੇਵਾਂਗੇ ਕੋਈ ਦੇ। ਹਾਂ ਜੀ ਹਾਂ, ਕੋਈ ਦਿੱਕਤ
ਹੁਣ ਜਿਵੇਂ ਆਪਾਂ ਨੂੰ ਤਿੰਨ ਸਾਲ ਹੋ ਗਏ ਕੰਮ ਕਰਦੇ ਨੂੰ, ਠੀਕ ਆ ਜੀ, ਮੁਨਾਫਾ ਕਿੰਨਾ ਹੋਇਆਗਾ ਆਪਾਂ ਨੂੰ ਇੱਕ ਸਾਲ ਦਾ ਜੇ ਦੇਖਿਆ ਜਾਵੇ ਤਾਂ?
ਹੂੰ ਹੂੰ ਮੁਨਾਫਾ ਪਹਿਲਾਂ ਤਾਂ ਆਪਾਂ ਨਾ ਮਤਲਬ ਤਿਆਰ ਕਰਕੇ ਇਕੱਠੀ ਕਰੇ ਨੇ ਕਹਿ।
ਇਕੱਠੀ ਕਰਨੀ ਹੱਦ ਤੱਕ ਤਾਂ
ਹਾਂਜੀ ਹਾਂ, ਇਸ ਤੋਂ ਬਾਅਦ ਹੁਣ ਮੁਨਾਫਾ ਹੋਣ ਲੱਗ ਜੂ ਆਪਾਂ ਨੂੰ।
ਕਿੰਨਾ ਹੋ ਸਕਦਾ ਤੁਹਾਡੇ ਹਿਸਾਬ ਨਾਲ? ਕਿੰਨਾ ਤੁਸੀਂ ਅੰਦਾਜ਼ਾ ਲਾਇਆ ਵੀ ਇੰਨਾ ਕੁ ਮੁਨਾਫਾ ਹੋ ਜੂ ਬਈ ਸਾਲ ਦਾ?
ਆਪਾਂ ਨੂੰ ਆਈਡੀਆ ਲਾਈਏ ਆਪਾਂ ਘੱਟੋ ਘੱਟ ਹੀ ਰੱਖੋ ਤਿੰਨ ਕੁ ਲੱਖ ਰੁਪਈਆ।
ਤਿੰਨ ਕੁ ਲੱਖ ਰੁਪਏ ਸਾਲ ਦਾ ਹੋ ਸਕਦਾ ਯਾਨੀ ਕਿ ਖਰਚਾ ਕੱਢ ਕੇ ਮੁਨਾਫਾ ਹੀ ਹੈ ਯਾਨੀ ਕਿ।
ਹਾਂ ਹਾਂ, ਖਰਚਾ ਖੁਰਚਾ ਕੱਢ ਕੇ। ਹਾਂ, ਮੁਨਾਫਾ ਮੁਨਾਫਾ।
ਇਹ ਵੀ ਦੇਖ ਸਕਦੇ ਹੋਗੇ, ਯਾਨੀ ਕਿ ਟੋਟਲ ਜੇ ਆਪਾਂ ਖਰਚਾ ਮੰਨੀਏ, ਖਰਚਾ ਕਿੰਨਾ ਹੋ ਜਾਊਗਾ?
ਹਾਂਜੀ।
ਖਰਚਾ ਕਿੰਨਾ ਹੋ ਜੂ ਸਾਲ ਦਾ?
ਸਾਲ ਦਾ ਖਰਚਾ ਆਪਾਂ ਨੂੰ ਇੱਕ ਤਾਂ nira ਲਿਆਉਣਾ ਪੈਂਦਾ ਜੀ, ਗਵਾਰੀ ਦਾ, ਮੂੰਗੀ ਦਾ ਲੈਣਾ ਪੈਂਦਾ, ਜਿਵੇਂ ਭੇਡਾਂ 'ਚ ਇੰਨਾ ਕੋਈ ਕਾੜਾ ਕੂੜਾ ਨਹੀਂ ਦੇਣਾ ਪੈਂਦਾ ਹੋਰ।
ਠੀਕ ਆ, ਕਾੜਾ ਕੂੜਾ ਦੇਣਾ ਪੈਂਦਾ, ਠੀਕ ਆ ਠੀਕ ਆ।
ਹਾਂ, ਅਤੇ ਇਹਦਾ ਤਾਂ ਮੇਨ ਇਹੀ ਖਰਚਾ ਗਾ। ਠੀਕ ਹੈ, ਬਸ ਬੱਕਰੀਆਂ 'ਚ ਲਾ ਲਓ ਦਵਾਈਆਂ ਦੇ ਖਰਚੇ ਹੋ ਗਏ ਨਾਲ ਹੋ ਗਏ।
ਹੂੰ ਦਵਾਈਆਂ ਦਾ ਖਰਚੇ ਹੋ ਜਾਣਗੇ ਨਾ, ਕਾੜੇ ਕੂੜੇ ਹੋ ਗਏ, ਸਭ ਕੁਝ ਚੱਲਦੇ ਆ ਉਹ ਨਾ।
ਹਾਂਜੀ ਹਾਂ ਹਾਂ ਚੱਲਦਾ ਜੀ। ਹਾਂ, ਅਤੇ ਪਿੱਛੇ ਹੁਣ ਮੈਂ ਸੌ ਕੁਆਂਟਲ ਤੋਂ ਜ਼ਿਆਦਾ ਲਿਆਇਆ ਸੀ nira,
ਠੀਕ ਆ ਜੀ। ਹੂੰ ਕਿੰਨੇ ਟਾਈਮ ਚ ਚੱਕਤਾ ਉਹ?
ਉਹ ਬਸ ਸਿਆਲ ਸਿਆਲ 'ਚ ਖਤਮ।
ਚਾਰ ਸਾਲ 'ਚ ਖਤਮ ਕਰਤਾ, ਠੀਕ ਆ।
ਹੂੰ ਹਾਂਜੀ ਹਾਂ ਹਾਂ, ਚੱਕ ਦੇਣਗੇ ਇੱਕ ਸਾਲ ਦੇ ਵਿੱਚ।
ਦੋ ਸੌ ਕੁਆਂਟਲ ਚੱਕ ਦੇਣਗੇ ਹੁਣ ਇੱਕ ਸਾਲ ਦੇ ਵਿੱਚ ਹਨਾ।
ਹਾਂਜੀ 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 ਹਾਂਜੀ।
ਸਹੀ ਗੱਲ ਆ ਬਈ, ਦੇਖ ਸਕਦੇ ਹੋਗੇ। ਹੋਰ ਦਿਖਾਈਏ ਇੱਕ ਦੋ ਬੱਕਰੀਆਂ, ਫਿਰ ਆਪਾਂ ਐਂਡ ਕਰ ਦਿਆਂਗੇ। ਤੇ ਵੀ ਇੱਕ ਦੋ ਬੱਕਰੀਆਂ ਹੋਰ ਦਿਖਾਉਣਾ ਤੁਹਾਨੂੰ।
ਆ ਫੜ ਲਓ।
ਦੇਖ ਸਕਦੇ ਹੋ, ਚੰਗੇ ਚੰਗੇ ਬੱਕਰੀਆਂ ਰੱਖੀਆਂ ਹੋਈਆਂ ਨੇ ਵੀਰ ਨੇ। ਬਾਈ ਇਹ ਤਾਂ ਕਹਿੰਦੇ ਵੀ ਹਜੇ ਤਾਂ ਅਸੀਂ ਇਕੱਠੇ ਹੀ ਕਰ ਰਹੇ ਹੈਗੇ ਹਨਾ।
ਹਾਂਜੀ ਹਾਂਜੀ ਹਾਂਜੀ।
ਤਿੰਨ ਸਾਲ ਤਾਂ ਜਾਣੀ ਕਿ ਊਂ ਹੀ ਲੱਗ ਜਾਂਦਾ ਨਾ ਉਹ ਕਰਨ ਨੂੰ, ਬਰੀਡ ਤਿਆਰ ਕਰਨ ਨੂੰ।
ਹਾਂ ਹਾਂ ਹਾਂ, ਬਰੀਡ ਤਿਆਰ ਕਰਨ ਨੂੰ।
ਬਰੀਡ ਇਹ ਤਿਆਰ ਕਰੀ ਆ ਬਾਈ ਉਹਨਾਂ ਨੇ ਹਾਲ ਤੱਕ।
ਹਾਂਜੀ ਹਾਂ।
ਲੈ ਵੀ ਆਹ ਦੇਖ ਸਕਦੇ ਹੋ, ਨੱਕ ਨਕੌੜ ਦੀ ਚੰਗੀ ਆ ਬੱਕਰੀ, ਦੇਖ ਸਕਦੇ ਹੋ ਬਾਈ।
ਹੂੰ।
ਇਹ ਕਿਵੇਂ ਸੂਇਆ ਬਈ ਇਹ?
ਇਹ ਤੀਜੇ ਸੂਏ ਜੀ।
ਤੀਜੇ ਅੱਠ ਦੰਦ ਹੋ ਨਾ।
ਹਾਂ, ਇਹ ਅੱਠ ਦੰਦ ਹੈ ਜੀ।
ਲੈ ਵੀ ਤੀਜੇ ਸੂਏ ਅੱਠ ਦੰਦ ਆ ਗਈ, ਕੰਨ ਕੁੰਨ ਚੈੱਕ ਕਰੋ ਬਾਈ, ਚੰਗੀ ਆ ਬੱਕਰੀ ਨਾ ਬਾਈ।
ਕਾਲੀ ਫਟ ਕਾਲੀ ਕੱਟ ਕਰੀ।
ਹੋਰ ਫੜ ਲਓ ਬਾਈ। ਕਾਲੇ ਕੇ ਮੇਲੇ 'ਚ ਖੜਿਆ ਬਾਈ, ਆਏ ਸਾਲ ਮੇਲਾ ਹੁੰਦਾ, ਪਹੁੰਚਿਆ ਜ਼ਰੂਰ ਕਰੋ।
ਥੋੜਾ ਜਿਹਾ ਆਪਾਂ ਬਰੀਡ ਤੇ ਜ਼ਿਆਦਾ ਧਿਆਨ ਦੇਈਦਾ।
ਬਰੀਡ ਦੇ ਉੱਪਰ ਧਿਆਨ ਦਿਓ ਨਾ, ਚੰਗੀ ਗੱਲ ਵੀ ਹੈ ਬਾਈ।
ਹਾਂਜੀ ਹਾਂਜੀ।
ਕੰਨ ਕੁੰਨ ਦੇਖ ਸਕਦੇ ਹੋ ਬਾਈ, ਬਰੀਡ ਭਲੂਣ ਪੱਠਾ ਬਈ ਨਾ, ਦੰਦ
ਇਹ ਭਲੂਣ ਪੱਠਾ ਜੀ, ਸੂਈ ਹੋਈ ਆ ਹੁਣ। ਇਹ ਦੰਦ ਛੇ ਹੋਊ ਜੀ।
ਛੇ ਦੰਦ ਆ ਬਈ, ਭਲੂਣ ਪੱਠਾ ਦੇਖ ਸਕਦੇ ਹੋਗੇ।
ਹਾਂਜੀ ਹਾਂਜੀ
ਡਾਕਟਰ ਬਾਈ ਨੰਬਰ ਦੇ ਦਿਓ ਚੱਲ ਆਪਣਾ ਨਾ।
ਹਾਂਜੀ। ਨੰਬਰ ਮੇਰਾ ਅਠਾਨਵੇਂ ਸੱਤ ਸੌ ਤਰੇਹਠ ਜੀ, ਉਣੰਜਾ ਅੱਠ ਸੌ ਛਿਆਸੀ ਜੀ।
ਹੂੰ ਹੋਰ ਕਰ ਦਿਓ ਇੱਕ ਵਾਰ ਨੰਬਰ
ਅਠਾਨਵੇਂ ਸੱਤ ਸੌ ਤਰੇਹਠ ਜੀ, ਉਣੰਜਾ ਅੱਠ ਸੌ ਛਿਆਸੀ।
ਜੀ। ਲਓ ਜੀ ਬਾਈ ਜੀ, ਜੇ ਕੋਈ ਵੀ ਜਾਣਕਾਰੀ ਲੈਣੀ ਹੋਊਗੀ ਤਾਂ ਬਾਈ ਜੀ ਨਾਲ ਸੰਪਰਕ ਕਰ ਲਿਓ, ਨੰਬਰ ਦੇਤਾ, ਠੀਕ ਹੈ ਜੀ। ਤੇ ਮਾਲ ਕਿਵੇਂ ਲੱਗਿਆ ਬਾਈ ਜੀ ਤੇ ਗੱਲਾਂ ਕਿਵੇਂ ਲੱਗੀਆਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਠੀਕ ਹੈ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਧੰਨਵਾਦ ਬਾਈ, ਧੰਨਵਾਦ।